ਬਾਈ, ਇਨਸਾਨੀਅਤ ਨੂੰ ਇੱਕ ਵਾਰੀ ਫੇਰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਆ। ਪੂਰੀ ਵੀਡੀਓ ਵੇਖਿਆ ਜੋ। ਤੇ ਇਹ ਨਾ ਬਾਈ ਕੋਈ ਡੌਗ ਓਨਰ ਸੀਗੇ, ਇਹਨਾਂ ਨੇ ਦੋ ਡੌਗ ਰੱਖੇ ਹੋਏ ਸੀਗੇ ਤੇ ਆਪ ਉਹਨਾਂ ਨੇ ਕੀ ਕੀਤਾ, ਮਹੀਨੇ ਵਾਸਤੇ ਕਿਤੇ ਬਾਹਰ ਗਏ ਚਲੇ, ਦੋਨਾਂ ਨੂੰ ਅੰਦਰ ਤਾੜ ਕੇ। ਮੇਰੇ ਕੋਲੇ ਅੰਦਰ ਦੀ ਅੰਦਰ ਤਾੜਿਆਂ ਦੀ ਵੀ ਵੀਡੀਓ ਸੀਗੀ ਇਹਨਾਂ ਦੀ, ਤੇ ਮੈਂ ਉਹ ਜਾਣ ਬੁੱਝ ਕੇ ਇਹਦੇ ਤੇ ਲਾਈ ਨਹੀਂ ਹੈਗੀ, ਕਿਉਂਕਿ ਫਿਰ ਨਾ ਫੇਸਬੁੱਕ ਦੇ ਕ੍ਰਾਈਟੇਰੀਆ ਦੇ ਵਿੱਚ ਨਹੀਂ ਆਉਂਦੀ ਉਹ ਚੀਜ਼, ਕਿਉਂਕਿ ਆਪਾਂ ਫੇਸਬੁੱਕ ਦੇ ਕ੍ਰਾਈਟੇਰੀਆ ਦੇ ਹਿਸਾਬ ਨਾਲ ਆਪਾਂ ਕਿਸੇ ਵੀ ਜਾਨਵਰ ਨੂੰ ਜਿਹੜਾ ਉਹ ਅੰਦਰ ਤਾੜਿਆ ਹੋਇਆ, ਬੰਨਿਆ ਹੋਇਆ ਨਹੀਂ ਦਿਖਾ ਸਕਦੇਗੇ। ਤੇ ਚਲੋ ਆਪਾਂ ਵੀਡੀਓ ਤੇ ਆਉਣੇ ਆ। ਤੇ ਇਹ ਨਾ ਮਹੀਨੇ ਵਾਸਤੇ ਬਾਈ ਮਾਲਕ ਬਾਹਰ ਗਿਆ ਚਲਾ, ਤੇ ਇਹਨੇ ਜਿਹੜੇ ਆਂਢੀ ਗੁਆਂਢੀ ਸੀਗੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਅੰਦਰ ਦੋ ਡੌਗਸ ਹੈਗੇ ਹਨਾ, ਉਹਨਾਂ ਚੋਂ ਇੱਕ ਤਾਂ ਲੈਬਰੇ ਆ ਤੇ ਇੱਕ ਹੈਗਾ ਪਮੇਰੀਅਨ। ਤੇ ਜਿਹੜਾ ਲੈਬਰੇ ਆ ਉਹਦੀ ਹਾਲਤ ਦੇਖੋ ਬਾਈ ਕੀ ਬਣ ਗਈ ਆ। ਤੇ ਫਿਰ ਇਹਨਾਂ ਨੇ ਗਵਾਂਢੀਆਂ ਨੂੰ ਸੱਦਿਆ, ਸੌਰੀ ਗਵਾਂਢੀ ਆਏ ਤੇ ਗਵਾਂਢੀਆਂ ਨੇ ਪੁਲਿਸ ਨੂੰ ਸੱਦਿਆ, ਤੇ ਪੁਲਿਸ ਨੇ ਆ ਕੇ ਇਸ ਗਵਾਂਢੀ ਨੂੰ ਫੋਨ ਕੀਤਾ ਵੀ ਹਾਂ, ਕਹਿੰਦੇ ਵੀ ਤੂੰ ਆਪਦੇ ਡੌਗਸ ਨੂੰ ਇਸ ਤਰ੍ਹਾਂ ਤਾੜ ਕੇ ਗਿਆ ਚਲਾ। ਤਾਂ ਅੱਗੋਂ ਉਹ ਪਤਾ ਕੀ ਕਹਿੰਦਾ, ਇਹ ਗੱਲ ਕਹਿੰਦਾ ਵੀ ਹਾਂ, ਕਹਿੰਦਾ ਮੈਂ ਮਹੀਨਾ ਪਹਿਲਾਂ ਹੋ ਗਿਆ, ਉਦੋਂ ਮੈਂ ਆਇਆ ਸੀਗਾ ਕਹਿੰਦਾ ਇਸ ਘਰੇ, ਤੇ ਉਦੋਂ ਮੈਂ ਮਹੀਨਾ ਪਹਿਲਾਂ ਕਹਿੰਦਾ ਇਹਨਾਂ ਨੂੰ ਖਾਣਾ ਪਾ ਕੇ ਗਿਆ, ਵੀ ਇਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਮਹੀਨੇ ਦਾ ਇਕੱਠਾ ਤਾਂ ਨਹੀਂ ਪਾ ਗਿਆ। ਤੇ ਬਈ ਮਹੀਨੇ ਦੇ ਵਿੱਚ ਦੇਖੋ ਕੀ ਹਾਲਾਤ ਹੋ ਗਏ। ਤੇ ਯਾਰ ਇਹ ਬੇਜ਼ੁਬਾਨੇ ਆ, ਇਹਨਾਂ ਦਾ ਕਾਹਤੋਂ ਕੋਈ ਤੁਸੀਂ ਇਹਨਾਂ ਤੇ ਕਿਸ ਤਰ੍ਹਾਂ ਦਾ ਤਸ਼ੱਦਦ ਕਾਹਤੋਂ ਕਰਦੇ ਆ, ਕੀ ਇਹਨਾਂ ਦਾ ਕਸੂਰ ਕੀ ਹੋ ਜਾਂਦਾ? ਇਹ ਜਾਨਵਰ ਸਿਰਫ ਹੀ ਤੇ ਸਿਰਫ ਇੱਕ ਪਿਆਰ ਦਾ ਭੁੱਖਾ ਹੁੰਦਾ, ਹੋਰ ਇਹਨੇ ਤੁਹਾਡੇ ਤੋਂ ਕੁਝ ਨਹੀਂ ਲੈਣਾ ਦੇਣਾ ਹੁੰਦਾਗਾ, ਇਹ ਇਕੱਲੇ ਪਿਆਰ ਦੇ ਭੁੱਖੇ ਹੁੰਦੇ ਆ। ਤੇ ਇਹਨੂੰ ਬਈ ਫਿਰ ਆ ਕੇ ਕੋਈ ਜਿਹੜੇ ਰੈਸਕਿਊ ਟੀਮ ਸੀਗੇ ਉਹਨਾਂ ਨੇ ਇਹਨਾਂ ਨੂੰ ਰੈਸਕਿਊ ਕੀਤਾ ਤੇ ਵੇਖੋ ਆ ਕੇ ਉਹਨੂੰ ਖਾਣਾ ਪਾਣੀ ਦਿੱਤਾ। ਖਾਣਾ ਪਾਣੀ ਤਾਂ ਵੈਸੇ ਜਿਹੜੇ ਗਵਾਂਢੀ ਸੀਗੇ ਉਹਨਾਂ ਨੇ ਵੀ ਇਹਨਾਂ ਨੂੰ ਦੇਤਾ ਸੀਗਾ ਡੌਗਸ ਨੂੰ, ਤੇ ਪਰ ਵੇਖੋ ਵੀ ਕਿੰਨੇ ਇਹਨਾਂ ਦੇ ਵਿਚਾਰਿਆਂ ਦੇ ਮਾੜੇ ਹਾਲਾਤ ਹੋ ਗਏ। ਜੇ ਮੰਨ ਕੇ ਚੱਲੋ ਕੋਈ ਬਾਰੀ ਨਾ ਖੁੱਲੀ ਹੁੰਦੀ, ਕੋਈ ਆਂਢੀ ਗੁਆਂਢੀ ਨਾ ਦੇਖਦਾ, ਤੇ ਇਹਨਾਂ ਦੇ ਹਾਲਾਤ ਕੀ ਬਣਦੇ। ਇਹ ਬਾਈ ਇਨਸਾਨੀਅਤ ਤੇ ਇਦਾਂ ਦੇ ਲੋਕ ਧੱਬਾ ਹੁੰਦੇ ਆ। ਪਿੱਛੇ ਜੇ ਮੈਂ ਇੱਕ ਹੋਰ ਖਬਰ ਸੁਣੀ ਸੀਗੀ, ਉਹ ਕੁੜੀ ਜਨਾਨੀ ਸੀਗੀ ਕੋਈ, ਉਹ ਆਪਦੀ ਕੁੜੀ ਨੂੰ ਛੱਡ ਗਈ ਮਹੀਨੇ ਵਾਸਤੇ ਤੇ ਆਪਦੇ ਬੁਆਏਫ੍ਰੈਂਡ ਨਾਲ ਗਈ ਚਲੀ। ਮਹੀਨੇ ਦੇ ਵਿੱਚ ਦੇਖੋ ਕੀ ਹਾਲਾਤ ਹੋ ਗਏ ਹੋਣਗੇ ਕੁੜੀ ਦੇ। ਠੀਕ ਹੈ, ਛੋਟੀ ਜਿਹੀ ਬੱਚੀ ਸੀ ਸ਼ਾਇਦ ਸੋਲਾਂ ਕੁ ਮਹੀਨਿਆਂ ਦੀ। ਜੇ ਮੇਰੇ ਕੋਲੇ ਵੀਡੀਓ ਉਹਦੀ ਪਈ ਹੋਊਗੀ ਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰੂੰਗਾ। ਸੋਲਾਂ ਕੁ ਮਹੀਨਿਆਂ ਦੀ ਬੱਚੀ ਨੂੰ ਮਹੀਨੇ ਵਾਸਤੇ ਅੰਦਰ ਤਾੜ ਕੇ ਗਈ ਚਲੀ ਆਪਦੇ ਬੁਆਏਫ੍ਰੈਂਡ ਦੇ ਨਾਲ। ਇਦਾਂ ਦੇ ਤਾਂ ਹਾਲਾਤ ਆ ਬਾਈ ਆਪਣੇ ਲੋਕਾਂ ਦੇ। ਮੈਂ ਅੱਗੇ ਵੀ ਇਹੀ ਤਾਂ ਹੀ ਕਹਿਣਾ ਹੁੰਨਾ ਵੀ ਇਹ ਮੈਂ ਇਸ ਤਰ੍ਹਾਂ ਦੀਆਂ ਵੀਡੀਓ ਤਾਂ ਕਰਕੇ ਅਪਲੋਡ ਕਰਦਾ ਹੁੰਨਾ, ਕਿਉਂਕਿ ਇਹਨਾਂ ਬੇਜ਼ੁਬਾਨਿਆਂ ਤੇ ਜਿਹੜੇ ਵੀ ਲੋਕ ਕਿਸੇ ਵੀ ਤਰ੍ਹਾਂ ਦਾ ਕੋਈ ਕਰਦੇ ਹੈਗੇ ਆ ਨਾ, ਤਸ਼ੱਦਦ ਕਰਦੇ ਆ, ਤਾਂ ਉਹ ਮੇਰੀ ਵੀਡੀਓ ਵੇਖ ਕੇ ਉਹਨਾਂ ਦਾ ਕਿਸੇ ਨਾ ਕਿਸੇ ਟਾਈਮ ਤਾਂ ਦਿਲ ਪਸੀਜਦਾ ਹੀ ਆ, ਕਿਸੇ ਨਾ ਕਿਸੇ ਟਾਈਮ ਤਾਂ ਤਰਸ ਆਉਂਦਾ ਹੀ ਆ। ਉਹਨੂੰ ਨਾ ਆਊ ਤਾਂ ਕਿਸੇ ਹੋਰ ਵੇਖਣ ਵਾਲੇ ਨੂੰ ਤਾਂ ਆਊਗਾ ਨਾ, ਕੋਈ ਹੋਰ ਤਾਂ ਵੇਂਹਦਾ ਹੀ ਆ ਨਾ। ਜਿਵੇਂ ਆਹ ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਗਵਾਂਢੀਆਂ ਨੇ ਇਹਨਾਂ ਨੂੰ ਦੋਨਾਂ ਡੌਗਸ ਨੂੰ ਬਚਾਇਆ। ਬਈ ਜੇ ਥੋਥੋਂ ਨਹੀਂ ਪਾਲਦੇ ਹੁੰਦੇ ਤਾਂ ਤੁਸੀਂ ਰੱਖਿਆ ਹੀ ਨਾ ਕਰੋ, ਜਾਂ ਕਿਸੇ ਨੂੰ ਡੋਨੇਟ ਕਰ ਦਿਓ, ਜਾਂ ਤੁਸੀਂ ਕਹਿ ਦਿਓ ਵੀ ਭਾਈ ਅਸੀਂ ਨਹੀਂ ਸਾਂਭ ਸਕਦੇ, ਪਹਿਲਾਂ ਲੈ ਕੇ ਕਿਉਂ ਆਉਣੇ ਹੁੰਦੇ ਆ।
ਜਿਹੜਾ ਜੇ ਤੁਸੀਂ ਇਹਨਾਂ ਨੂੰ ਮਹੀਨਿਆਂ ਵਾਸਤੇ ਅੰਦਰ ਤਾੜ ਕੇ ਜਾਣ ਦਾ ਜੇਰਾ ਰੱਖਦੇ ਹੋ, ਤਾਂ ਉਹੋ ਜਿਹਾ ਇਹਨਾਂ ਨੂੰ ਤੁਸੀਂ ਸਾਂਭਦੇ ਹੋਵੋਗੇ ਪਹਿਲਾਂ ਵੀ ਜਦੋਂ ਤੁਹਾਡੇ ਘਰੇ ਹੋਣਗੇ ਉਦੋਂ ਤੁਸੀਂ ਇਦਾਂ ਦਾ ਹੀ ਸਾਂਭਦੇ ਹੋਵੋਗੇ, ਕਿਉਂਕਿ ਤੁਹਾਡੇ ਵਿੱਚ ਤਾਂ ਫਿਰ ਲੋ- ਤੁਹਾਡੇ ਵਰਗੇ ਲੋਕਾਂ ਦੇ ਵਿੱਚ ਤਾਂ ਫਿਰ ਬਈ ਇਹਨਾਂ 'ਚ ਹੈ ਹੀ ਨਹੀਂਗਾ ਦਿਲ, ਹੈ ਹੀ ਨਹੀਂਗਾ ਇੱਕ ਤਰ੍ਹਾਂ ਦਾ। ਇਕੱਲੇ ਆਪਦੇ ਆਪ ਦਾ ਹੀ ਸੋਚਦੇ। ਤਾਂ ਇਹ ਲੋਕ ਆਪਣੇ ਆਪ ਦਾ ਵੀ ਨਹੀਂ ਸੋਚਦੇ, ਇਕੱਲਾ ਪੈਸੇ ਦਾ ਹੀ ਸੋਚਦੇ ਆ ਮੇਰੇ ਹਿਸਾਬ 'ਚ, ਹੋਰ ਕਿਸੇ ਚੀਜ਼ ਬਾਰੇ ਤਾਂ ਸੋਚਣ ਜੋਗਰੇ ਇਹ ਹੈ ਹੀ ਨਹੀਂਗੇ। ਤੇ ਬਹੁਤ ਮਾੜੀ ਘਟਨਾ ਇਹ, ਇਸ ਤਰ੍ਹਾਂ ਦਾ ਇਦਾਂ ਨਹੀਂ ਕਰਨਾ ਚਾਹੀਦਾ। ਇਹ ਬੇਜ਼ੁਬਾਨੇ, ਇਹਨਾਂ ਨੇ ਕਿਹੜਾ ਬੋਲ ਕੇ ਤਾਂ ਦੱਸਣਾ ਹੀ ਨਹੀਂ ਹੈਗਾ ਗਾ ਵੀ ਹਾਂ ਸਾਨੂੰ ਕੀ ਦਿੱਕਤ ਆ ਤੇ ਕੀ ਨਹੀਂ। ਘਰ ਦੇ ਹਾਲਾਤ ਤੁਸੀਂ ਦੇਖੋ ਵੀ ਇਹਨਾਂ ਨੇ ਵਿਚਾਰਿਆਂ ਨੇ ਕੀ ਬਣਾਤੇ, ਠੀਕ ਆ, ਕਿ ਕਿੱਥੋਂ ਉਹਨਾਂ ਨੂੰ ਪਾਣੀ ਧਾਣੀ ਮਿਲਿਆ ਵਿਚਾਰਿਆਂ ਨੂੰ, ਕਿਵੇਂ ਉਹਨਾਂ ਨੇ ਪਾਣੀ ਦਾ ਅਰੇਂਜ ਕੀਤਾ ਹੋਊ ਆਪਦਾ, ਕੀ ਉਹਨਾਂ ਨੇ ਸਿਸਟਮ ਬਣਿਆ ਹੋਊਗਾ, ਸਮਝੋਂ ਬਾਹਰ ਆ ਬਾਈ। ਵੇਖ ਕੇ ਨਾ ਜਦੋਂ ਗੱਲ ਸਮਝ ਚ ਆਉਂਦੀ ਆ, ਦੇਖਦੇ ਆ ਧੁੜਤੜੀ ਆਉਂਦੀ ਆ ਸਰੀਰ ਨੂੰ। ਇਦਾਂ ਦੇ ਵੀ ਲੋਕ ਹੈਗੇ ਆ ਯਾਰ ਇਸ ਦੁਨੀਆ ਦੇ ਵਿੱਚ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਆ ਜੇ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਆ ਜੋ ਤੇ ਬਾਈ ਇਹ ਵੀਡੀਓ ਹਰ ਬੰਦੇ ਤੱਕ ਪਹੁੰਚਾਇਆ ਜੋ, ਤਾਂ ਜੋ ਗਾਂਹ ਵਾਸਤੇ ਇਦਾਂ ਦੀ ਕੋਈ ਗਲਤੀ ਨਾ ਕਰ ਸਕੇ। ਧੰਨਵਾਦ ਜੀ।